ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨੱਕੀਆਂ ਬਲਾਕ ਸ਼੍ਰੀ ਕੀਰਤਪੁਰ ਸਾਹਿਬ ਵਿਖੇ ਹੋਇਆ ਮੈਗਾ ਪੀਟੀਐਮ ਦਾ ਆਯੋਜਨ। ਘੋਸ਼ਿਤ ਕੀਤਾ ਗਿਆ ਸਾਲਾਨਾ ਨਤੀਜਾ। ਪ੍ਰੀ ਪ੍ਰਾਇਮਰੀ ਦੇ ਬੱਚਿਆਂ ਲਈ ਹੋਈ ਗ੍ਰੈਜੂਏਸ਼ਨ ਸੈਰਾਮਨੀ। ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨੱਕੀਆਂ ਵਿਖੇ ਮੈਗਾ ਪੀਟੀਐਮ ਮਾਪੇ ਅਧਿਆਪਕ ਮਿਲਣੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪਿੰਡ ਨੱਕੀਆਂ ਦੇ ਸਰਪੰਚ ਸਰਦਾਰ ਦਵਿੰਦਰ ਸਿੰਘ ਨੇ ਪਹੁੰਚ ਕੇ ਵਿਦਿਆਰਥੀਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ। ਸਾਲਾਨਾ ਨਤੀਜਾ ਘੋਸ਼ਿਤ ਕਰਨ ਦੇ ਨਾਲ-ਨਾਲ ਪ੍ਰੀ ਪ੍ਰਾਇਮਰੀ ਬੱਚਿਆਂ ਲਈ ਵੀ ਗ੍ਰੈਜੂਏਸ਼ਨ ਸੈਰੇਮਨੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਬੱਚਿਆਂ ਨੂੰ ਉਹਨਾਂ ਦੇ ਰਿਪੋਰਟ ਕਾਰਡ ਸੌਂਪੇ ਗਏ ਅਤੇ ਪੂਰੇ ਸਾਲ ਦੀ ਕਾਰਗੁਜ਼ਾਰੀ ਦੱਸੀ ਗਈ। ਜਮਾਤ ਪਹਿਲੀ ਤੋਂ ਪੰਜਵੀਂ ਤੱਕ ਦੇ ਸਮੂਹ ਬੱਚਿਆਂ ਦਾ ਨਤੀਜਾ ਘੋਸ਼ਿਤ ਕਰ ਦਿੱਤਾ ਗਿਆ ਅਤੇ ਬੱਚਿਆਂ ਨੂੰ ਉਚਿਤ ਪੁਰਸਕਾਰ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਰੋਮਾਂਚਕ ਖੇਡਾਂ ਵੀ ਕਰਵਾਈਆਂ ਗਈਆਂ, ਜਿਸ ਵਿੱਚ ਬੱਚਿਆਂ ਦੇ ਮਾਪਿਆਂ ਨੇ ਵੀ ਹਿੱਸਾ ਲਿਆ। ਮਾਪੇ ਅਧਿਆਪਕ ਮਿਲਣੀ ਵਿੱਚ ਵੱਡੀ ਗਿਣਤੀ ਵਿੱਚ ਮਾਪਿਆਂ ਅਤੇ ਪਿੰਡ ਵਾਸੀਆਂ ਨੇ ਪਹੁੰਚ ਕੇ ਸਕੂਲ ਦੀ ਸ਼ਾਨ ਨੂੰ ਵਧਾਇਆ। ਇਸ ਮੌਕੇ ਸਰਪੰਚ ਦਵਿੰਦਰ ਸਿੰਘ ਨੇ ਸਮੂਹ ਮਾਪਿਆਂ ਨੂੰ ਆਪਣੇ ਬੱਚੇ ਅਤੇ ਆਪਣੇ ਆਂਢ ਗੁਆਂਢ ਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾਉਣ ਲਈ ਕਿਹਾ ਅਤੇ ਸਰਕਾਰੀ ਸਕੂਲਾਂ ਦੀਆਂ ਉਪਲਬਧੀਆਂ ਅਤੇ ਉਹਨਾਂ ਦੇ ਇਨਫਰਾਸਟ੍ਰਕਚਰ ਬਾਰੇ ਵੀ ਮਾਪਿਆਂ ਨਾਲ ਆਪਣੀ ਗੱਲਬਾਤ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਅੱਜ ਦੇ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾ ਰਹੇ ਹਨ ਅਤੇ ਜੇਕਰ ਤੁਸੀਂ ਪੰਜਾਬ ਸਰਕਾਰ ਦੀਆਂ ਚੱਲ ਰਹੀਆਂ ਯੋਜਨਾਵਾਂ ਦਾ ਲਾਭ ਉਠਾਉਣਾ ਹੈ ਤਾਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾਓ, ਜਿਸ ਵਿੱਚ ਮੁਫਤ ਕਿਤਾਬਾਂ, ਮੁਫਤ ਵਰਦੀ ਅਤੇ ਮੁਫਤ ਦੁਪਹਿਰ ਦਾ ਭੋਜਨ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਯੋਜਨਾਵਾਂ ਬੱਚਿਆਂ ਦੀ ਸਹੂਲਤ ਲਈ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹਨ। ਇਸ ਮੌਕੇ ਅਧਿਆਪਕ ਪ੍ਰੇਮ ਸਿੰਘ ਨੇ ਸਾਲਾਨਾ ਨਤੀਜਾ ਘੋਸ਼ਿਤ ਕੀਤਾ ਅਤੇ ਸਕੂਲ ਦੀਆਂ ਉਪਲਬਧੀਆਂ ਬਾਰੇ ਵਿਸਤਾਰ ਨਾਲ ਦੱਸਿਆ ਅਤੇ ਸਕੂਲ ਦੀ ਸਾਲਾਨਾ ਰਿਪੋਰਟ ਪੇਸ਼ ਕੀਤੀ। ਇਸ ਮੌਕੇ ਪਿੰਡ ਨੱਕੀਆਂ ਦੇ ਸਰਪੰਚ ਸਰਦਾਰ ਦਵਿੰਦਰ ਸਿੰਘ, ਹੈੱਡ ਟੀਚਰ ਮਨਦੀਪ ਕੌਰ, ਅਧਿਆਪਕ ਪ੍ਰੇਮ ਸਿੰਘ ਠਾਕੁਰ, ਜਸਵਿੰਦਰ ਸਿੰਘ ਪੰਚ, ਐਸਐਮਸੀ ਚੇਅਰਮੈਨ ਰਾਜਵਿੰਦਰ ਕੌਰ, ਸੁਰਜੀਤ ਕੌਰ, ਗੁਰਮੇਲ ਸਿੰਘ, ਦਰਸ਼ਨਾ ਦੇਵੀ, ਬਖਸ਼ੂ ਦੇਵੀ, ਰੇਖਾ ਰਾਣੀ, ਨਿਸ਼ਾ ਦੇਵੀ, ਰਣਦੀਪ ਕੌਰ, ਸਰਬਜੀਤ ਕੌਰ, ਊਸ਼ਾ ਦੇਵੀ, ਊਸ਼ਾ ਰਾਣੀ, ਜਸਵੀਰ ਸਿੰਘ, ਮਨਜੀਤ ਕੌਰ, ਜਸਵਿੰਦਰ ਕੌਰ, ਸੀਮਾ ਦੇਵੀ, ਪਰਮਿੰਦਰ ਕੌਰ, ਰਾਜਵਿੰਦਰ ਕੌਰ, ਸੋਨੀਆ, ਸੁਨੀਤਾ ਦੇਵੀ, ਸਮੂਹ ਐਸਐਮਸੀ ਮੈਂਬਰ ਅਤੇ ਪਿੰਡ ਦੇ ਪਤਵੰਤੇ ਸੱਜਣ ਹਾਜ਼ਰ ਸਨ।
ਹਾਂ, ਮੈਂ ਕਰ ਲੈਂਦਾ, ਕੋਈ ਨਹੀਂ। ਇੱਥੇ ਸਕੂਲ 'ਚ ਵਿਹਲੇ ਹੋ ਕੇ ਕਰ ਲਾਂਗਾ। ਮੈਂ ਸਕੂਲ 'ਚ ਆਇਆ ਕਰਾ ਦੂੰਗਾ, ਕਰਾ ਦੂੰਗਾ।
ਉੱਚੀ ਬੋਲੋ ਵੀ ਉੱਚੀ।
ਦਵਾ।
ਪਿਆਰੀ ਪਿਆਰੀ ਮੇਰੀ ਮਾਂ, ਠੰਡੀ ਮਿੱਠੀ ਇਸਦੀ ਛਾਂ, ਕਿੰਨਾ ਮੈਨੂੰ ਲਾਡ ਲਡਾਉਂਦੀ,
ਐਕਸ਼ਨ ਵੀ ਕਰ ਰਹੇ।
ਨਹੀਂ।
ਦੀ ਲੋਰੀਆਂ ਨਾਲ ਸੁਕਾਉਂਦੀ ਮੈਨੂੰ, ਗਾ ਗਾ ਗੀਤ ਜਗਾਉਂਦੀ ਮੈਨੂੰ, ਚਿੜੀ ਕਬੂਤਰ ਉਹ ਏ ਕਾਂ, ਮੁੜ ਮੁੜ ਦੱਸਿਆ ਇੱਕ ਇੱਕ ਨਾਂ। ਹੀ ਮੋਟੀ ਹੈ, ਰੋਜ਼ ਰਾਤ ਤੇ ਰਹਿੰਦਾ ਹੈ, ਸਾਰੀ ਰਾਤ ਨਾ ਸੌਂਦਾ ਹੈ। ਮੌਸਮ ਹੋਵੇ ਗਰਮ ਤਾਂ ਠੰਡਾ, ਚੋਰ ਆਵੇ ਤਾਂ ਬਾਹਰ, ਗੱਲ ਬੜੀ ਹੀ ਸਾਫ਼ ਹੈ। ਚੋਰ ਹਾਰੇ ਸਭ ਦੇ ਪਿਆਰੇ, ਦੇ ਸਾਨੂੰ ਇਹ ਦਾਤ, ਪੜ੍ਹੀਏ ਲਿਖੀਏ ਅੱਗੇ ਵਧੀਏ, ਕਰੀਏ ਕੰਮ ਮਹਾ ਮਾਨਵਤਾ ਦੀ ਸੇਵਾ ਕਰੀਏ, ਸੇਵਾ ਜੋ ਨਿਸ਼ਕਾਮ, ਤੁਰਦੇ ਜਾਈਏ ਮੰਜ਼ਿਲ ਪਾਈਏ, ਹੋਏ ਰਾਮ ਆਰਾਮ। ਤੂੰ ਦਾਤਾ ਹੈ ਸਭ ਦਾ ਮਾਲਕ, ਸਭ ਨੂੰ ਦੇਈਂ ਭਰੋਸਾ, ਸਭੀ ਪਿਆਰੇ ਇੱਕ ਦੂਜੇ ਨੂੰ, ਮਨ ਵਿੱਚ ਰਹੇ ਨਾ ਰੋਸਾ। ਅੰਨ ਧਨ ਦੂਰ ਨਾ ਸਵਾਰਿਆ ਹੋਵੇ, ਰਹੇ ਨਾ ਕੋਈ ਭੁੱਖਾ, ਬੋਲੇ ਬੋਲ ਤਾਂ ਮਿੱਠਾ ਬੋਲੇ, ਬੋਲੇ ਰਹੇ ਨਾ ਕੋਈ ਭੁੱਖਾ। ਤੇਰੇ ਮੇਰੇ ਮੇਰੇ ਤੇਰੇ ਦੀਆਂ ਗੱਲਾਂ ਮੁੱਕਣ ਹੋਵੇ ਜਾਵੇ, ਹੁਣ ਵੀ ਰਹੇ ਨਾ ਕੋਈ। ਚਾਰ ਦਿਸ਼ਾਵਾਂ ਵਿੱਚੋਂ ਆਵੇ ਫੁੱਲਾਂ ਦੀ ਖੁਸ਼ਬੋਈ, ਜਦ ਵੀ ਕੋਈ ਸਾਨੂੰ ਆਵਾਜ਼ ਦੇਵੇ ਕੰਮ ਉਸਦੇ ਆਈਏ, ਹਰ ਪਲ ਆਪਣਾ ਲੇਖ ਲਿਖੇ, ਕਦਰ ਸਮੇਂ ਦੀ ਪਾਈਏ। What do you say? I say stop, stop, stop right away. Yellow light, yellow light, what do you say? I say wait, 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 right away. Green light, green light, what do you say? I say go, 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 right away. One little brown blue bird smile, five lovely, one little brown bear smiley at me.
Very
ਤੱਤਾ ਤੇ ਕਬੂਤਰ ਮਿੱਤਰ ਦੋਵਾਂ ਵਿੱਚ ਸੀ ਪਿਆਰ ਬੜਾ, ਇੱਕ ਦੂਜੇ ਦੇ ਕੰਮ ਸੀ ਆਉਂਦੇ, ਖੁਸ਼ ਵੀ ਇਕੱਠੇ ਰਹਿਣ ਸਦਾ। ਤੱਤਾ ਕਹਿੰਦਾ ਵੀ ਕਬੂਤਰ ਹੁੰਜ ਜਾ ਵੇ ਬਿੱਲੀਆ, ਅੱਖਾਂ ਨਾ ਮੀਚ ਲਈ ਨਾ ਕਿਧਰੇ, ਨਹੀਂ ਤੇ ਜਾਊਂ ਤੈਨੂੰ ਖਾ। ਪਤਾ ਨੀ ਕਿੱਧਰੋਂ ਆ ਟਪਕੀ ਬਿੱਲੀ ਆਪਣਾ ਦਾਗ ਦਿਆ, ਮਾਰ ਉਡਾਰੀ, ਦੋਵੇਂ ਬਹਿ ਗਏ ਟਾਹਲੀ ਤੇ ਜਾ। ਲੋੜੋ ਸੀ ਉਹ ਰੇ ਸ਼ਾਹ, ਵਾਹ ਬਈ ਵਾਹ, ਵਾਹ ਬਈ ਵਾਹ, ਲੋੜੋ ਸੀ ਉਹ।
very good.
ਤੁਸੀਂ ਉਹ ਗੋਬਿੰਦ ਸਿੰਘ ਜੀ ਦੇ ਜਾਏ ਦਾਦਾ ਤੇਗ ਬਹਾਦਰ, ਦਿੱਲੀ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ। ਉਸੇ ਦੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ, ਸੂਬੇ ਦੇ ਦਰਬਾਰ 'ਚ ਆ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਉਹ ਉਸ ਕੌਮ ਦੇ ਵਾਰਸ ਜੋ ਕੰਬੇ ਨਾ ਡੋਲੇ, ਦੇਗਾਂ ਦੇ ਵਿੱਚ ਉਬਲਦੇ ਵੀ ਸਤਿਨਾਮ ਹੀ ਬੋਲੇ। ਇਸ ਕੌਮ ਦੀ ਕੁਰਬਾਨੀ ਦਾ ਜਜ਼ਬਾ ਨਵਾਂ ਸਿਖਾਇਓ, ਸੂਬੇ ਦੇ ਦਰਬਾਰ 'ਚ ਆ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਸਾਕਾ ਵੱਡਾ ਕਰਨਾ, ਰਹਿੰਦੀ ਦੁਨੀਆ ਤੀਕ ਜਿਸ ਨੇ ਜਗ ਨੂੰ ਯਾਦ ਕਰਨਾ। ਇਸ ਦੁਨੀਆ 'ਚੋਂ ਵੱਡਾ ਕੋਈ ਇਤਿਹਾਸ ਸਿਰਜ ਕੇ ਆਇਓ, ਸੂਬੇ ਦੇ ਦਰਬਾਰ 'ਚ ਆ ਕੇ ਗੱਜ ਕੇ ਫਤਿਹ ਬੁਲਾਇਓ। ਪੁਰਜਾ ਪੁਰਜਾ ਕੱਟ ਜਾਏ ਭਾਵੇਂ ਅੱਖਾਂ 'ਚੋਂ ਨੀਰ ਨਾ ਚੋਵੇ, ਸਿਰ ਜਾਂਦਾ ਤਾਂ ਬੇਸ਼ੱਕ ਜਾਵੇ, ਸਿਰ ਨੀਵਾਂ ਨਾ ਹੋਵੇ। ਪਿਓ ਦਾਦੇ ਦੀ ਆਨ ਸ਼ਾਨ ਨੂੰ ਕਿਧਰੇ ਦਾਗ ਨਾ ਲਾਇਓ, ਸੂਬੇ ਦੇ ਦਰਬਾਰ 'ਚ ਆ ਕੇ ਗੱਜ ਕੇ ਫਤਿਹ ਬੁਲਾਇਓ। ਲੱਖਾਂ ਲਾਲਚ ਦੇਵੇ ਸੂਬਾ ਕਿਧਰੇ ਡੋਲ ਨਾ ਜਾਣਾ, ਜਾਨੋਂ ਵੱਧ ਪਿਆਰੀ ਸਿੱਖੀ ਇਸ ਨੂੰ ਦਾਗ ਨਾ ਲਾਉਣਾ। ਮਰਦੇ ਦਮ ਤੱਕ ਇਸ ਸਿੱਖੀ ਨੂੰ ਸਾਹ ਨਾਲ ਨਿਭਾਇਓ, ਸੂਬੇ ਦੇ ਦਰਬਾਰ 'ਚ ਆ ਕੇ ਗੱਜ ਕੇ ਫਤਿਹ ਬੁਲਾਇਓ। ਲੱਖਾਂ ਲਾਡ ਲਡਾ ਕੇ ਦਾਦੀ ਖੂਬ ਸਜਾਈ ਜੋੜੀ, ਲਾੜੀ ਪੁੱਤ ਵਿਆਹੁਣ ਦੀ ਖਾਤਰ ਚੜ੍ਹਦਾ ਹੈ ਘੋੜੀ। ਬੱਚਿਆ ਤੁਸੀਂ ਮਾਤਾ ਰਾਣੀ ਨੂੰ ਹੱਸ ਹੱਸ ਕੇ ਬੁਲਾਇਓ।
Rosy lips, big appealing, curly hair, very fair. Eyes are blue, lovely too. Teacher said, is that you? Yes, yes, yes.
Master ਨੇ ਤੇ ਨਾਲ ਉਹਨਾਂ ਦਾ ਸਟਾਫ, ਆਪਣੇ ਪੰਚਾਇਤ ਮੈਂਬਰ, ਚੇਅਰਪਰਸਨ ਸਾਹਿਬ ਸਾਡੇ ਜਿਹੜੇ ਸਕੂਲ ਦੇ ਬਣਾਏ ਹੋਏ ਨੇ, ਜਿੰਨੇ ਵੀ ਬੱਚਿਆਂ ਦੇ ਮਾਪੇ ਆਏ ਹੋਏ ਨੇ, ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਮੇਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਅੱਜ ਤੁਸੀਂ ਇੱਕ ਸਾਲ ਦੇ ਬਾਅਦ ਤੁਹਾਡਾ ਨਤੀਜਾ ਨਿਕਲਿਆ। ਉਸ ਨਤੀਜੇ ਦੇ ਵਿੱਚ ਕੋਈ ਫਸਟ ਆਇਆ, ਕੋਈ ਸੈਕੰਡ ਆਇਆ, ਕੋਈ ਥਰਡ ਆਇਆ, ਕੋਈ ਫੋਰਥ 'ਚ ਬੈਠਾ। ਪਰ ਇੱਕ ਗੱਲ ਜ਼ਰੂਰ ਹੈ ਵੀ ਜੇ ਤੁਸੀਂ ਇਸ ਸਕੂਲ 'ਚੋਂ ਫਸਟ ਸੈਕੰਡ ਹੋ ਕੇ ਨਿਕਲਦੇ ਰਹੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਤੇ ਵੱਡੇ ਅਫਸਰ ਬਣੋਗੇ, ਵੱਡੀ ਪੋਸਟ ਤੇ ਜਾਓਗੇ। ਇਹ ਸਰਕਾਰ ਦੇ ਵਿੱਚ ਪ੍ਰਾਇਮਰੀ ਸਕੂਲਾਂ ਦੇ ਵਿੱਚ ਇੰਨੀ ਨਵੀਂ ਡਿਵੈਲਪਮੈਂਟ ਹੋਰ ਜਾ ਰਹੀ ਹੈ। ਆ ਇੱਕ ਜੰਕਸ਼ਨ ਬੋਰਡ ਹੈ, ਇਹਨੂੰ ਤੁਸੀਂ ਛੋਟਾ ਜਿਹਾ ਬੋਰਡ ਨਾ ਸਮਝੋ ਵੀ ਇੱਕ ਬੋਰਡ ਹੈ। ਇਹ ਇਹ ਇੱਕ ਲੱਖ ਰੁਪਏ ਦੀ ਚੀਜ਼ ਹੈ, ਇਹਦੀ ਅਮਾਉਂਟ ਇੱਕ ਲੱਖ ਰੁਪਈਆ ਹੈ। ਇਹ ਤੁਹਾਨੂੰ ਪ੍ਰਾਈਵੇਟ ਸਕੂਲਾਂ 'ਚ ਵੀ ਨਹੀਂ ਮਿਲੂਗੀ। ਇਸ ਬੋਰਡ ਤੇ ਬੱਚੇ ਨੇ ਤੁਹਾਡੇ ਨਾਲ ਪੜ੍ਹਨਾ। ਇਹ ਮੋਬਾਈਲ ਦਾ ਕੰਮ ਕਰਦਾ, ਲਿਖਣ ਦਾ ਕੰਮ ਕਰਦਾ। ਇਹ ਇਸ ਸਰਕਾਰ ਦੇ ਵਿੱਚ ਕੀਤਾ ਗਿਆ ਹੈ, ਜਿਹੜੇ ਕਿ ਸਰਦਾਰ ਹਰਜੋਤ ਸਿੰਘ ਬੈਂਸ, ਉਹਨਾਂ ਦੀ ਅਗਵਾਈ ਵਿੱਚ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਅੱਜ ਜਿਹੜੇ ਸਾਡੇ ਸਕੂਲ ਹੈ ਉਹ ਤਰੱਕੀ ਦੀ ਰਾਹ ਤੇ ਜਾ ਰਹੇ ਹੈ। ਪ੍ਰਾਇਮਰੀ ਸਕੂਲ ਸਮਾਰਟ ਬਣ ਚੁੱਕੇ। ਸਮਾਰਟ ਬਣਨ ਦਾ ਮਤਲਬ ਹੈ ਵੀ ਤੁਹਾਡਾ ਬੱਚਾ ਬਕਾਇਦਾ ਬੋਰਡ ਦੇ ਉੱਪਰ ਇਹਨੂੰ ਬਕਾਇਦਾ ਐਵੇਂ ਟੱਚ ਕਰੇਗਾ, ਉਹਦੇ ਤੇ ਜੋ ਚੀਜ਼ ਉਹ ਲਿਖੇਗਾ ਉਹ ਲਿਖੇਗਾ। ਉਹਨੂੰ ਮਟੇਣ ਵਾਸਤੇ ਵੀ ਇਹਦੇ ਵਿੱਚ ਇਹ ਪ੍ਰਬੰਧ ਹੈ। ਗੂਗਲ ਇਹਦੇ ਤੇ ਚੱਲਦਾ। ਇੰਗਲਿਸ਼ 'ਚ ਲਿਖਣਾ ਚਾਹੇ ਇੰਗਲਿਸ਼ 'ਚ ਲਿਖ ਸਕਦਾ, ਪੰਜਾਬੀ 'ਚ ਚਾਹੇ ਪੰਜਾਬੀ 'ਚ ਲਿਖ ਸਕਦਾ। ਅਗਰ ਮੰਨ ਲਓ ਟੀਚਰ ਇਸ ਬਿਲਡਿੰਗ ਦੇ ਵਿੱਚ ਬੈਠੇ ਹੋ, ਇਹ ਸਰਕਾਰ ਦੀ ਦੇਣ ਹੈ। ਇਹ ਪਹਿਲਾ ਸਕੂਲ ਕਿੱਥੇ ਸੀ, ਅੱਜ ਕਿੱਥੇ ਹੈ? ਪਹਿਲਾਂ ਵੀ ਤੁਸੀਂ ਤੁਹਾਡੇ ਬੱਚੇ ਇੱਥੇ ਪੜ੍ਹਦੇ ਸੀ। ਜਦੋਂ ਇੱਥੇ ਸਕੂਲ ਦੀ ਇਮਾਰਤ ਠੀਕ ਨਹੀਂ ਸੀ, ਚਾਰ ਦੀਵਾਰੀ ਨਹੀਂ ਹੋਈ ਵੀ ਸੀ, ਬੱਚਿਆਂ ਨੂੰ ਖੇਡਣ ਵਾਸਤੇ ਵਧੀਆ ਕੋਈ ਗਰਾਊਂਡ ਨਹੀਂ ਸੀ, ਵਾਤਾਵਰਨ ਸਾਫ਼ ਸੁਥਰਾ ਨਹੀਂ ਸੀ। ਅੱਜ ਤੁਸੀਂ ਦੇਖੋ, ਇਹ ਸਕੂਲ ਪ੍ਰਾਇਮਰੀ ਸਕੂਲ ਜਿਹੜਾ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਨੱਕੀਆਂ ਪ੍ਰਾਈਵੇਟ ਸਕੂਲਾਂ ਨੂੰ ਮਾਤ ਦਿੰਦਾ ਹੈ, ਪ੍ਰਾਈਵੇਟ ਸਕੂਲਾਂ ਤੋਂ ਅੱਗੇ ਲੰਘ ਚੁੱਕੇ ਇਹ। ਅਸੀਂ ਲੋਕ ਪ੍ਰਾਈਵੇਟ ਸਕੂਲਾਂ 'ਚ ਜਾਣ ਨੂੰ ਬਜਾਏ ਸਰਕਾਰੀ ਸਕੂਲਾਂ 'ਚ ਆਪਣੇ ਬੱਚਿਆਂ ਨੂੰ ਪਾਈਏ। ਸਰਕਾਰੀ ਸਕੂਲਾਂ 'ਚੋਂ ਬੱਚੇ ਪੜ੍ਹ ਕੇ ਆਈ ਪੀ ਐਸ ਅਫਸਰ, ਐਸ ਡੀ ਐਮ, ਤਹਿਸੀਲਦਾਰ, ਪਟਵਾਰੀ, ਹੈਡਮਾਸਟਰ ਲੱਗਦੇ ਨੇ। ਸੋ ਮੈਂ ਤਾਂ ਜਿੰਨੇ ਵੀ ਇੱਥੇ ਪੇਰੈਂਟਸ ਆਏ ਹੈ, ਉਹ ਵਧਾਈ ਦੇ ਪਾਤਰ ਹੈ। ਅੱਜ ਉਹਨਾਂ ਦੇ ਬੱਚਿਆਂ ਨੇ ਜੋ ਪਰਫਾਰਮੈਂਸ ਦੱਸੀ ਹੈ, ਇੱਥੇ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਹੈ, ਵਧੀਆ ਹੈ। ਤੁਹਾਡੇ ਬੱਚੇ ਇੱਥੋਂ ਪੜ੍ਹ ਕੇ ਫਿਫਥ ਕਲਾਸ ਕਰਕੇ ਛੇਵੀਂ 'ਚ ਕੀਰਤਪੁਰ ਜਾਣਗੇ। ਕੀਰਤਪੁਰ ਸਾਹਿਬ ਸਾਡਾ ਐਮੀਨੈਂਸ ਸਕੂਲ ਬਣ ਚੁੱਕਿਆ ਏ। ਉੱਥੇ ਤੁਹਾਡਾ ਬੱਚਾ ਜਿਹੜੀ ਚੀਜ਼ 'ਚ ਜਾਣਾ ਚਾਹੇ, ਜਿਹੜਾ ਕੋਰਸ ਕਰਨਾ ਚਾਹੇ, ਉਹ ਉੱਥੇ ਜੁਆਇਨ ਕਰ ਸਕਦਾ, ਛੇਵੀਂ ਤੋਂ ਲੈ ਕੇ ਪਲੱਸ ਟੂ ਤੱਕ। ਪਰ ਇੱਕ ਗੱਲ ਯਾਦ ਰੱਖਿਓ, ਇਹ ਨਾ ਕਦੇ ਸੋਚੋ ਵੀ ਬੱਚਾ ਸਾਡਾ ਇੱਥੇ ਫਸਟ ਆ ਗਿਆ, ਅੱਗੇ ਜਾ ਕੇ ਅਸੀਂ ਸਿਕਸ ਕਲਾਸ ਦੇ ਵਿੱਚ ਬੱਚੇ ਨੂੰ ਪ੍ਰਾਈਵੇਟ 'ਚ ਭੇਜ ਦਿਓ। ਪ੍ਰਾਈਵੇਟਾਂ 'ਚ ਲੁੱਟ ਹੈ, ਪ੍ਰਾਈਵੇਟਾਂ 'ਚ ਕੁਛ ਨਹੀਂ ਹੈ, ਤੁਹਾਡੀ ਨਿਰੀ ਲੁੱਟ ਹੈ। ਸਰਕਾਰੀ ਸਕੂਲਾਂ 'ਚ ਵਰਦੀ ਫ੍ਰੀ, ਤੁਹਾਡੀਆਂ ਕਿਤਾਬਾਂ ਫ੍ਰੀ, ਤੁਹਾਡੇ ਬੱਚਿਆਂ ਨੂੰ ਬੱਸਾਂ ਉਪਲਬਧ ਕਰਾਤੀਆਂ ਸਰਕਾਰ ਨੇ, ਸਿਕਿਉਰਿਟੀ ਗਾਰਡ ਲਾਤੇ ਤੁਹਾਡੇ ਸਕੂਲਾਂ 'ਚ। ਕਾਹਦੇ ਵਾਸਤੇ? ਤੁਹਾਡੀ ਬੱਚਿਆਂ ਦੀ ਸੇਫਟੀ ਵਾਸਤੇ। ਇਹ ਪਹਿਲਾਂ ਚੀਜ਼ਾਂ ਨਹੀਂ ਸੀ, ਇਹ ਪਹਿਲੀ ਵਾਰੀ ਹੋਇਆ। ਇਹ ਆ ਜਿਹੜੀ ਪੀਟੀਐਮ ਹੋਈ ਹੈ ਨਾ ਜੀ, ਪਹਿਲਾ ਰਿਜ਼ਲਟ ਆਣਾ, ਬੱਚਿਆਂ ਨੂੰ ਰਿਜ਼ਲਟ ਸੁਣਾ ਕੇ ਚੱਲ ਜਾਣਾ, ਕੋਈ ਪੇਰੈਂਟਸ ਘੱਟ ਆਉਂਦੇ ਸੀ। ਪੀਟੀਐਮ ਜਿਹੜੀ ਆ ਹੋ ਰਹੀ ਹੈ ਨਾ ਹੁਣ, ਬਕਾਇਦਾ ਸਰਕਾਰ ਨੇ ਆਰਡਰ ਕੀਤਾ ਹਰੇਕ ਸਕੂਲ ਦੀ ਪੀਟੀਐਮ ਆਨਲਾਈਨ ਹੋਣੀ ਚਾਹੀਦੀ ਹੈ, ਬਕਾਇਦਾ ਉਹਦੀ ਰਿਪੋਰਟ ਅੱਗੇ ਜਾਣੀ ਚਾਹੀਦੀ ਹੈ। ਸਰਕਾਰ ਉਸ ਚੀਜ਼ ਨੂੰ ਦੇਖੂਗੀ ਕਿਹੜੇ ਸਕੂਲ 'ਚ ਕਿੰਨੇ ਬੱਚੇ ਫਸਟ ਸੈਕਿੰਡ ਆਏ ਹੈ, ਉਹਨਾਂ ਨੂੰ ਸਰਕਾਰ ਅੱਗੇ ਲੈ ਕੇ ਜਾਣਗੇ। ਇੱਥੇ ਹੁਣ ਸਰਕਾਰ ਦੇਖੋ ਤੁਸੀਂ ਕਿੱਥੇ ਭੇਜ ਰਹੀ ਹੈ, ਸਿੰਗਾਪੁਰ ਭੇਜੇ ਟੀਚਰ ਟ੍ਰੇਨਿੰਗ ਲੈਣ ਵਾਸਤੇ ਵੀ ਜਿਹੜੀ ਬਾਹਰ ਦੀ ਪੜ੍ਹਾਈ ਉਹ ਬੱਚੇ ਸਾਡੇ ਇੱਥੇ ਪੰਜਾਬ 'ਚ, ਇੰਡੀਆ 'ਚ ਪੜ੍ਹ ਸਕਣ। ਪਰ ਅਸੀਂ ਲੋਕ ਕਈ ਵਾਰੀ ਇੱਕ ਮੰਨ ਲਓ ਪਰਿਵਾਰ ਤਕੜਾ ਹੁੰਦਾ ਵੀ ਮੇਰਾ ਬੱਚਾ ਘਰ ਤੋਂ ਤਿਆਰ ਹੋ ਕੇ ਟਾਈ ਲਾ ਕੇ ਬੂਟ ਪਾ ਕੇ ਮੇਰੇ ਦਰਵਾਜ਼ੇ ਦੇ ਕੋਲੋਂ ਵੈਨ 'ਚ ਬੈਠ ਕੇ ਸਕੂਲ ਜਾਵੇ। ਇੱਕ ਨਾਲ ਛੋਟਾ ਪਰਿਵਾਰ ਹੁੰਦਾ, ਉਹਦੇ ਮਨ 'ਚ ਵੀ ਤੜਫਣਾ ਹੁੰਦੀ ਵੀ ਮੇਰਾ ਬੱਚਾ ਵੀ ਜਿੱਦਾਂ ਇਹਨਾਂ ਦਾ ਬੱਚਾ ਤਿਆਰ ਹੋ ਕੇ ਵੈਨ 'ਚ ਬੈਠ ਕੇ ਘਰ ਤੋਂ ਜਾਂਦਾ ਪ੍ਰਾਈਵੇਟ। ਅਸੀਂ ਔਖੇ ਹੋ ਕੇ ਕਈ ਵਾਰੀ ਮਹਿੰਗੇ ਸਕੂਲ 'ਚ ਬੱਚਿਆਂ ਨੂੰ ਪਾ ਲੈਂਦੇ ਆ, ਉੱਥੇ ਮਹਿੰਗੀਆਂ ਫੀਸਾਂ, ਮਹਿੰਗੀਆਂ ਐਡਮਿਸ਼ਨਾਂ, ਮਹਿੰਗੀਆਂ ਕਿਤਾਬਾਂ। ਤੁਸੀਂ ਪ੍ਰਾਈਵੇਟ ਸਕੂਲਾਂ 'ਚ ਦੇਖੋ ਬਿਜ਼ਨਸ ਹੈ ਬਿਜ਼ਨਸ, ਕਿਉਂਕਿ ਜਿਸ ਸਕੂਲ 'ਚ ਤੁਸੀਂ ਪਾਉਂਗੇ ਉਸੇ ਸਕੂਲ ਦਾ ਤੁਹਾਨੂੰ ਬੈਗ ਲੈਣਾ ਪੈਣਾ, ਉਸੇ ਸਕੂਲ ਦੀਆਂ ਕਿਤਾਬਾਂ ਲੈਣੀਆਂ ਪੈਣੀਆਂ, ਉਸੇ ਸਕੂਲ ਦੀ ਯੂਨੀਫਾਰਮ ਲੈਣੀ ਪੈਣੀ। ਆਪਾਂ ਕਿਉਂ ਗਲਤ ਪਾਸੇ ਨੂੰ ਤੁਰੇ ਹੋਏ ਆ? ਜਿੰਨੇ ਵੀ ਆਪਣੇ ਬੱਚੇ ਆ ਹੋਰ ਵੀ ਤੁਹਾਡੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਦਵਾਓ, ਫ੍ਰੀ ਪੜ੍ਹਾਈ, ਵਧੀਆ ਪੜ੍ਹਾਈ। ਮੈਨੂੰ ਪ੍ਰਾਈਵੇਟ ਸਕੂਲਾਂ 'ਚ ਇਹੋ ਜਿਹਾ ਇੱਕ ਜੰਕਸ਼ਨ ਬੋਰਡ ਦਿਖਾ ਦਿਓ ਜੇ ਹੋਵੇ ਤਾਂ ਗੱਲ। ਇਹਦੀ ਕੀਮਤ ਇੱਕ ਲੱਖ ਰੁਪਈਆ ਹੈ। ਪਹਿਲਾਂ ਬਲੈਕ ਬੋਰਡ ਹੁੰਦੇ ਤੇ ਅਸੀਂ ਸਾਡੇ ਟਾਈਮ ਤੇ ਛੋਟੇ ਬਲੈਕ ਬੋਰਡ ਹੁੰਦੇ ਤੇ ਪੋਚਾ ਮਾਰਨਾ ਮੈਡਮ ਜੀ, ਚਾਕ ਨਾਲ ਲਿਖਣਾ, ਮਟੇ ਦੇਣਾ। ਪਰ ਅੱਜ ਤੁਸੀਂ ਹਿਸਾਬ ਲਾ ਲਓ, ਬੱਚੇ ਨੂੰ ਤੁਹਾਡੇ ਨੂੰ ਪਤਾ ਲੱਗੂਗਾ ਮੈਂ ਇਹਦੇ ਤੇ ਕਿਆ ਲਿਖਿਆ, ਉਹ ਬਾਰ-ਬਾਰ ਦੇਖੂਗਾ ਵੀ ਮੈਂ ਲਿਖ ਰਿਹਾ, ਮਿਟ ਰਿਹਾ, ਲਿਖ ਰਿਹਾ। ਉਹ ਪੜ੍ਹਾਊਗਾ ਦਸ ਬੰਦਿਆਂ ਨੂੰ, ਦਸ ਬੱਚਿਆਂ ਨੂੰ ਸਕੂਲ ਦਿਆਂ ਨੂੰ।
ਇਹ ਹਰੇਕ ਸਕੂਲ 'ਚ ਹੈ, ਪ੍ਰਾਇਮਰੀ ਸਕੂਲਾਂ 'ਚ ਇਹ ਲਾਗੂ ਕਰ ਦਿੱਤਾ। ਸਕੂਲਾਂ 'ਚ ਬੱਸਾਂ ਲਾਤੀਆਂ। ਤੁਸੀਂ ਦੇਖੋ, ਗਰਲ ਸਕੂਲ 'ਚ ਬੱਸ ਜਾਂਦੀ ਹੈ, ਰਾਏਪੁਰੋਂ ਬੱਚਿਆਂ ਨੂੰ ਬੱਸ ਚੱਕਦੀ ਹੈ। ਕੀਰਤਪੁਰ 'ਚ ਐਮੀਨੈਂਸ ਬਣ ਗਿਆ, ਤੁਸੀਂ ਬਾਹਰ ਸਿਕਿਉਰਿਟੀ ਗਾਰਡ ਬੈਠੇ ਦੇਖੇ ਹੋਣਗੇ। ਤੇ ਰਜਿਸਟ੍ਰੇਸ਼ਨ ਦੇ ਵਿੱਚ ਐਂਟਰੀ ਕਰਨੀ ਹੋਊਗੀ, ਮੋਬਾਈਲ ਨੰਬਰ ਪਾਣਾ ਹੋਊਗਾ, ਫਿਰ ਉਹ ਕਲਾਸ ਟੀਚਰ ਨੂੰ ਇਨਫੋਰਮ ਕਰਨਗੇ। ਅਗਰ ਤੁਹਾਡੇ ਬੱਚੇ ਨੇ ਬਾਹਰ ਜਾਣਾ ਏ, ਉਹ ਪਹਿਲਾਂ ਤੁਹਾਨੂੰ ਫੋਨ ਕਰਨਗੇ ਵੀ ਤੁਹਾਡੇ ਬੱਚੇ ਨੂੰ ਤੁਸੀਂ ਬੁਲਾਇਆ, ਤੁਹਾਡਾ ਬੱਚਾ ਕਹਿੰਦਾ ਮੇਰੇ ਪੇਰੈਂਟਸ ਬੁਲਾ ਰਹੇ ਆ, ਮੈਂ ਜਾਣਾ ਘਰ। ਤੁਹਾਨੂੰ ਪਤਾ ਲੱਗ ਜੂਗਾ ਸਾਡਾ ਬੱਚਾ ਅੱਜ ਸਕੂਲ ਗਿਆ ਜਾਂ ਨਹੀਂ ਗਿਆ। ਇਹ ਸਰਕਾਰ ਨੇ ਕਿਉਂ ਕੀਤਾ? ਕਿਉਂਕਿ ਪ੍ਰਾਈਵੇਟਾਂ 'ਚ ਇਹ ਚੀਜ਼ਾਂ ਤੀਆਂ ਲਾਗੂ, ਸਰਕਾਰਾਂ ਨੇ ਸਰਕਾਰੀ ਸਕੂਲਾਂ 'ਚ ਕਰਤੀਆਂ ਇਹ, ਕਿਉਂਕਿ ਸਾਡੀ ਲੁੱਟ ਹੁੰਦੀ ਸੀ ਪ੍ਰਾਈਵੇਟ ਸਕੂਲਾਂ 'ਚ, ਅਸੀਂ ਉਸ ਚੀਜ਼ ਨੂੰ ਸਮਝਦੇ ਸੀ ਨਹੀਂ। ਜਿੱਦਾਂ ਮਾਸਟਰ ਜੀ ਨੇ ਦੱਸਿਆ ਵੀ ਪਹਿਲਾ ਰਿਜ਼ਲਟ ਹੋਣਾ, ਕਿਉਂਕਿ ਇਕੱਤੀ ਮਾਰਚ ਦਿਨ ਸੁਲੱਖਣਾ, ਇੱਕ ਨੇ ਹੱਸਣਾ ਇੱਕ ਨੇ ਰੋਣਾ, ਇਹ ਚੀਜ਼ ਹੁੰਦੀ ਸੀ। ਮੇਰਾ ਮੈਂ ਆਪਣਾ ਜਨਮ ਦਿਨ ਮੇਰਾ ਇਕੱਤੀ ਮਾਰਚ ਦਾ ਹੈ, ਬਰਥਡੇ ਹੈ ਮੇਰਾ। ਮੈਂ ਆਪਣੇ ਨਿਆਣੇ ਕਹਿੰਦੇ, ਡੈਡੀ ਤੇਰਾ ਜਨਮ ਦਿਨ ਇਹ ਐਸੇ ਦਿਨ ਦਾ ਹੈ ਵੀ ਤੇਰਾ ਦਿਨ ਇਕੱਤੀ ਮਾਰਚ। ਮੈਂ ਕਿਹਾ ਦਿਨ ਸੁਲੱਖਣਾ, ਦਿਨ ਸੁਲੱਖਣਾ ਸਾਲ ਬਾਅਦ ਆਉਂਦਾ ਇਕੱਤੀ ਮਾਰਚ। ਉਹਦੇ 'ਚ ਕਈ ਬੰਦੇ ਅਸੀਂ ਜਦੋਂ ਅਸੀਂ ਪੜ੍ਹਦੇ ਹੁੰਦੇ ਤੇ ਸਾਨੂੰ ਸਾਹ ਸੁੱਕ ਜਾਣੇ ਵੀ ਕਹਿ ਆਪਣਾ ਅੱਜ ਪਾਸ ਹੋਣਾ, ਪਤਾ ਨਹੀਂ ਫੇਲ ਹੋਣਾ। ਪਰ ਅੱਜ ਸਰਕਾਰ ਚਾਹੁੰਦੀ ਹੈ ਵੀ ਬੱਚਿਆਂ ਨੂੰ ਘੱਟ ਤੋਂ ਘੱਟ ਫੇਲ ਕਰੋ। ਫੇਲ ਨਹੀਂ ਕਰਦੀ ਸਰਕਾਰ ਬੱਚੇ ਨੂੰ, ਉਹਨੂੰ ਇੰਪਰੂਵਮੈਂਟ ਕਰਕੇ ਉਹਦੀ ਜਿਹੜੀ ਕਮੀ ਹੈ ਪਰ ਸਰਕਾਰੀ ਸਕੂਲਾਂ 'ਚ ਉਹਨੂੰ ਪੂਰਾ ਕਰਦੀ ਹੈ। ਉਹਨੂੰ ਦੂਜੀ ਕਲਾਸ 'ਚ ਬਿਠਾਲ ਕੇ ਟੀਚਰ ਬਕਾਇਦਾ ਉਹ ਚੀਜ਼ ਨੂੰ ਪੂਰਾ ਕਰਦੇ ਹੈ। ਪੜ੍ਹੇ ਮੈਂ ਪ੍ਰਾਈਵੇਟ 'ਚ ਪੜ੍ਹਾ, ਸਰਕਾਰੀ 'ਚ ਨਹੀਂ ਚੱਲਦਾ। ਕਿਉਂ ਨਹੀਂ ਚੱਲਦਾ? ਉਹਦੇ 'ਚ ਸਾਡੀਆਂ ਕਮੀਆਂ ਨੇ। ਬੱਚਾ ਜੇ ਤੁਹਾਡਾ ਸਰਕਾਰੀ 'ਚ ਪੜ੍ਹ ਜਾਵੇ, ਮੰਨ ਲਓ ਤੁਸੀਂ ਕਹਿੰਦੇ ਸਰਕਾਰੀ 'ਚ ਨਹੀਂ ਪੜ੍ਹਿਆ, ਪ੍ਰਾਈਵੇਟ, ਜਦੋਂ ਸਰਕਾਰੀ 'ਚ ਨਹੀਂ ਪੜ੍ਹ ਸਕਦਾ ਤਾਂ ਪ੍ਰਾਈਵੇਟ 'ਚ ਵੀ ਨਹੀਂ ਪੜ੍ਹ ਸਕਦਾ। ਉਹ 'ਚ ਕਮੀ ਸਾਡੇ 'ਚ ਹੈ। ਅਸੀਂ ਦੇਖਣਾ ਵੀ ਸਾਡਾ ਬੱਚੇ ਦੀ ਯਾਦਾਸ਼ਤ ਘੱਟ ਹੈ ਜਾਂ ਸਾਡੇ ਬੱਚੇ ਦੇ ਵਿੱਚ ਕੋਈ ਪਰਵਰਿਸ਼ ਦੇ ਵਿੱਚ ਕਮੀ ਹੈ ਜਾਂ ਸਾਨੂੰ ਉਹਨੂੰ ਟਾਲਣ ਸਵੇਰ ਨੂੰ ਉਠਾਉਣ ਦੇ ਵਿੱਚ ਟਾਈਮ ਦੇਣ ਦੇ ਵਿੱਚ ਕਮੀ ਹੈ। ਕਿਉਂਕਿ ਜੇ ਬੱਚੇ ਨੂੰ ਸਕੂਲ ਤੋਂ ਆਉਂਦਾ ਹੈ ਤਾਂ ਸਾਡਾ ਵੀ ਫਰਜ਼ ਬਣਦਾ ਵੀ ਬੱਚੇ ਨੂੰ ਸਕੂਲ 'ਚੋਂ ਹੋਮਵਰਕ ਕਿਹੜਾ ਮਿਲਿਆ ਉਹਨੂੰ ਪੁੱਛਣਾ। ਦੋ ਘੰਟੇ ਬੱਚੇ ਨੂੰ ਦੇਣੇ ਚਾਹੀਦੇ ਜ਼ਿੰਦਗੀ 'ਚ, ਟੀਚਰ ਦਿੰਦਾ ਛੇ ਘੰਟੇ।